ਲਓ ਵੀ ਦੋਸਤੋ, ਜਿਹੜੇ ਬੱਕਰੀ ਪਾਲਕ ਵੀਰ ਨੇ ਨਾ, ਉਹਨਾਂ ਵਾਸਤੇ ਆਪਾਂ ਜਿਵੇਂ ਸਿਆਲ ਹੈ ਤੇ ਨੀਰੇ ਦੀ ਪੈਂਦੀ ਹੈ ਲੋੜ, ਤੇ ਦੇਖ ਸਕਦੇ ਹੋ ਵੀਰੇ, ਮੋਤੀਆਂ ਵਰਗਾ ਪਿਆ ਚਿੱਟਾ ਗਵਾਰੀ ਦਾ ਨੀਰਾ। ਠੀਕ ਹੈ, ਬਾਈ ਲੱਗਿਆ ਹੋਇਆ ਇੱਧਰ ਦੇਖੋ ਬੋਰੀਆਂ ਭਰਨ, ਦੇਖ ਸਕਦੇ ਹੋ ਤੁਸੀਂ, ਬੋਰੀਆਂ ਬਾਈ ਭਰੀ ਜਾਂਦਾ ਹੈਗਾ। ਤੇ ਬਾਈ ਨਾਲ ਕਰਦੇ ਆਂ ਗੱਲਬਾਤ ਕਿ ਬਾਈ ਨੀਰਾ ਜਿਹੜਾ ਹੈਗਾ ਇਹ ਕਿੱਥੇ ਕਿੱਥੇ ਤੱਕ ਪਹੁੰਚਾ ਦਿਆਂਗੇ ਤੇ ਕੀ ਰੇਟ ਪਊਗਾ ਤੇ ਕਿਹੜਾ ਕਿਹੜਾ ਨੀਰਾ ਬਾਈ ਕੋਲ ਜਿਹੜਾ ਅਵੇਲੇਬਲ ਹੁੰਦਾ ਹੈ। ਆਜੋ ਫਿਰ ਕਰਦੇ ਹਾਂ ਹੁਣ ਆਪਾਂ ਬਾਈ ਨਾਲ ਗੱਲਬਾਤ। ਕੀ ਹਾਲ ਚਾਲ ਨੇ ਵੀਰ ਜੀ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹੋਰ ਠੀਕ ਠਾਕ ਆ?
ਬਹੁਤ ਵਧੀਆ ਜੀ।
ਗਵਾਰੀ ਦਾ ਲਿਆਂਦਾ ਨੀਰਾ ਹੈ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਜਮਾਂ ਸੁੱਕਾ ਪਿਆ ਬਰੂਦ ਵਰਗਾ।
ਹਾਂਜੀ, ਹਾਂਜੀ।
ਜਿਵੇਂ ਹੁਣ ਸਿਆਲ ਦੇ ਵਿੱਚ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਕਿਉਂਕਿ ਸਿਆਲ ਦੇ ਵਿੱਚ ਪਸ਼ੂ ਬਾਹਰ ਤਾਂ ਲਿਆਏ ਨਹੀਂ ਜਾਂਦੇ, ਫਿਰ ਹੁਣ ਇਹਦੇ ਸਿਰ ਤੇ ਹੀ ਹੈਗੇ।
ਹਾਂਜੀ।
ਠੀਕ ਹੈ, ਤੇ ਆਪਾਂ ਜੇ ਰੇਟ ਦੀ ਗੱਲ ਕਰੀਏ, ਇਹਦਾ ਕੀ ਰੇਟ ਹੁੰਦਾ ਤੇ ਕਿਹੜਾ ਕਿਹੜਾ ਨੀਰਾ ਹੁੰਦਾ ਆਪਣੇ ਕੋਲ?
ਆਪਣੇ ਕੋਲੇ ਨੀਰਾ ਹੁੰਦਾ ਵੀਰੇ ਮੂੰਗਫਲੀ ਦਾ ਤੇ ਗਮਾਰੀ ਦਾ।
ਗਮਾਰੀ ਦਾ ਨੀਰਾ।
ਬਿਰਿਆਨੀ ਨੀਰਾ ਜੀ।
ਬਿਰਿਆਨੀ ਨੀਰਾ ਹੈ ਬਾਈ?
ਹਾਂਜੀ, ਹਾਂਜੀ।
ਆ ਦੇਖ ਸਕਦੇ ਹੋ ਬਾਈ, ਤੁਸੀਂ ਆਪ ਹੀ ਦੇਖ ਲਓ, ਐਨ ਮੋਤੀਆਂ ਵਰਗਾ ਪਿਆ ਹੈਗਾ। ਤੇ ਦੂਜਾ ਮੂੰਗਫਲੀ ਦਾ ਹੈ ਜੀ?
ਹਾਂਜੀ, ਹਾਂਜੀ।
ਮੂੰਗਫਲੀ ਦਾ ਨੀਰਾ ਹੁੰਦਾ। ਤੇ ਜੇ ਰੇਟ ਦੀ ਗੱਲ ਕਰੀਏ, ਕੋਈ ਥੋੜਾ ਵੀ ਦੇ ਦਿੰਦੇ ਆ ਕਿ ਜਾਂ ਜ਼ਿਆਦਾ ਕੁਆਂਟੀਟੀ
ਨਾ, ਚਾਹੇ ਅਗਲਾ 10 ਕਿਲੋ ਲੈ, 20 ਕਿਲੋ ਲੈ ਜੇ, ਕੁਆਂਟਲ ਲੈ ਜੇ, 10 ਕੁਆਂਟਲ ਲੈ ਜੇ।
ਠੀਕ ਹੈ।
ਦੇ ਦਿੰਦੇ ਜੀ।
ਜਿਹੋ ਜਿਹਾ ਉਹ ਅਗਲਾ ਮਾਰਜਨ ਹੈ, ਜੇ ਇੱਕ ਦੋ ਜਾਨਵਰ ਰੱਖੇ ਨੇ ਤਾਂ ਉਹੋ ਜਿਹਾ ਲੈ ਜੇ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਤੇ ਜੇ ਪਹੁੰਚਾਉਣ ਦੀ ਗੱਲ ਕਰੀਏ ਆਪਾਂ, ਕਿੱਥੇ ਤੱਕ ਪਹੁੰਚਾ ਦਿੰਦੇ ਆ ਬਾਈ?
ਆਪਾਂ ਜੀ 50-60 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਪਹੁੰਚਾ ਸਕਦੇ ਹਾਂ ਜੀ।
ਠੀਕ ਹੈ।
ਤੇ ਜੇ ਉਦੋਂ ਜ਼ਿਆਦਾ ਕਿਸੇ ਵੀਰ ਨੂੰ ਖਾਸੇ ਮਤਲਬ ਲੋੜ ਹੈਗੀ, ਹਾਂ, ਉਸ ਤਰ੍ਹਾਂ ਫਿਰ ਜੀ ਕੁਆਂਟਲ ਮਤਲਬ 150, 200 ਕੁਆਂਟਲ ਦਾ ਕਿਰਾਇਆ ਪੈ ਜਾਂਦਾ ਜੀ, ਵੀ 100-150 ਕਿਲੋਮੀਟਰ ਪਹੁੰਚਾਉਣਾ ਹੋਵੇ।
ਠੀਕ ਹੈ। ਆਹ ਜਿਹੜੀਆਂ ਬੋਰੀਆਂ ਭਰ ਕੇ ਰੱਖੀ ਜਾਂਦੇ ਹੁਣ, ਇਹ ਭੇਜਣੀਆਂ ਨੇ ਫਿਰ ਬਾਈ?
ਹਾਂਜੀ, ਹਾਂਜੀ, ਹਾਂਜੀ।
ਭੇਜਣੀਆਂ ਨੇਗੀਆਂ?
ਹਾਂਜੀ।
ਬਾਈ ਆਰਡਰ ਆਇਆ ਹੋਇਆ ਬਾਈ ਕੋਲ, ਬਾਈ ਨੇ ਭੇਜਣੀਆਂ ਨੇ, ਲੱਗਿਆ ਪਿਆ ਸੀ ਬਾਈ ਭਰਨ। ਤੇ ਆਪਾਂ ਲੰਘ ਰਹੇ ਸੀ, ਆਪਾਂ ਸੋਚਿਆ ਯਾਰ ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਸਾਂਝੀ ਕਰੀਏ। ਠੀਕ ਹੈ, ਤੇ ਬਾਈ ਜੇ ਕੋਈ ਆ ਕੇ ਮੰਨ ਲੈ ਕਿਸੇ ਦੀ ਹੁੰਦੀ ਹੈ ਯਾਰ ਨੇੜੇ ਤੇੜੇ ਹੈ, ਆਪਦੀ ਲੋਕੇਸ਼ਨ ਇੱਕ ਵਾਰੀ ਬੋਲ ਦਿਓ ਕਿ ਕਿੱਥੇ ਆ ਕੇ ਤੁਹਾਡੇ ਨਾਲ ਜਿਹੜਾ ਰਾਬਤਾ ਕਾਇਮ ਕਰ ਸਕਦੇ ਨੇ ਬਾਈ।
ਸਾਨੂੰ ਆ ਕੇ ਢੱਡਰੀਆਂ ਪਿੰਡ ਆ ਕੇ ਜੀ, ਹਾਂ, ਸਾਡੇ ਨਾਲ ਸੰਪਰਕ ਕਰ ਸਕਦੇ ਨੇ ਜੀ।
ਸਾਹੋਕੇ ਢੱਡਰੀਆਂ?
ਹਾਂਜੀ, ਹਾਂਜੀ।
ਠੀਕ ਹੈ, ਬੱਸ ਸਟੈਂਡ ਦੇ ਉੱਤੇ?
ਹਾਂਜੀ, ਹਾਂਜੀ, ਹਾਂਜੀ।
ਢੱਡਰੀਆਂ ਬਾਈ ਬੱਸ ਸਟੈਂਡ ਦੇ ਉੱਤੇ ਬਾਈ ਦੀ ਦੁਕਾਨ ਹੈਗੀ, ਇੱਥੇ ਆ ਕੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਜਿਹੋ ਜਿਹਾ ਵੀ ਚਾਹੋ ਨੀਰਾ ਉਹੋ ਜਿਹਾ ਜਿਹੜਾ ਤੁਸੀਂ ਮੰਗਾ ਸਕਦੇ ਹੋ। ਬਾਈ, ਬਾਹਲੀ ਮਿੱਟੀ ਮੁੱਟੀ ਤਾਂ ਨਹੀਂ ਹੁੰਦੀ ਹੋਣੀ?
ਨਹੀਂ, ਨਹੀਂ ਵੀਰੇ।
ਹੈਂ?
ਨਹੀਂ।
ਵੱਡੀ ਚੀਜ਼ ਇਹ ਹੁੰਦੀ ਹੈ ਨਾ ਬਾਈ।
ਨਹੀਂ, ਮਿੱਟੀ ਵਾਲਾ ਲਿਆਉਂਦੇ ਹੀ ਨਹੀਂ ਜੀ ਅਸੀਂ।
ਮਿੱਟੀ ਵਾਲਾ ਲੈ ਕੇ ਨਹੀਂ ਆਉਂਦੇ। ਠੀਕ ਹੈ, ਲੈ ਬਾਈ ਆਪਦਾ ਨੰਬਰ ਬੋਲ ਦੇ ਇੱਕ ਵਾਰੀ।
ਨੰਬਰ ਮੇਰਾ ਹੈਗਾ ਜੀ 95920 24831।
ਠੀਕ ਹੈ, ਦੁਬਾਰੇ ਫਿਰ ਬੋਲ ਦੇ।
95920 24831।
ਲਓ ਵੀ ਬੱਕਰੀ ਪਾਲਕ ਵੀਰ ਜਿਹੜੇ ਹੁਣ ਚਾਹੁੰਦੇ ਸੀ ਨਾ ਯਾਰ ਕਿ ਸਾਡੇ ਘਰੇ ਨੀਰਾ ਪਹੁੰਚ ਜੇ, ਪਹੁੰਚੇ ਵੀ ਟੌਪ ਕੁਆਲਿਟੀ ਦਾ। ਬਾਈ ਨੰਬਰ ਆਪਾਂ ਸਕਰੀਨ ਦੇ ਉੱਤੇ ਬਾਈ ਦਾ ਚਲਾਤਾ ਤੇ ਬਾਈ ਨੰਬਰ ਤੇ ਬਾਈ ਨਾਲ ਗੱਲ ਕਰਕੇ ਬਾਈ ਜਿਹੜੇ ਕੈਸ਼ ਹੈਗਾ ਫਿਰ ਪੇਮੈਂਟ ਹੈਗੀ, ਉਹ ਡਿਲੀਵਰੀ ਤੇ ਲੈਣੀ ਹੈ ਕਿ ਜਾਂ ਪਹਿਲਾਂ ਬਾਈ ਪੇਮੈਂਟ ਕਰਨਗੇ?
ਦੇਖੋ ਜੀ, ਜੇ ਮੰਨ ਲਾ ਡਿਲੀਵਰੀ ਤੇ ਵੀ ਦੇ ਸਕਦੇ ਨੇ। ਹਾਂ। ਜੇ ਕੋਈ ਅਗਲਾ ਪਹਿਲਾਂ ਚਾਹੇ ਪਹਿਲਾਂ ਵੀ ਲੈ ਸਕਦੇ ਆ।
ਠੀਕ ਹੈ।
ਬਾਅਦ ਚ ਵੀ ਲੈ ਲਾਂਗੇ।
ਠੀਕ ਹੈ ਬਾਈ, ਤਾਂ ਕਿਹਾ ਹੈਗਾ ਕਈ ਵਾਰੀ ਸੋਚਦੇ ਹੋਵੋਗੇ ਕਿ ਬਾਈ ਨੇ ਯਾਰ ਆਹ ਗੱਲ ਤਾਂ ਕਰੀ ਹੋਈ ਨਹੀਂਗੀ। ਜੇ ਬਾਈ ਤੁਸੀਂ ਘਰੇ ਮੰਗਾਉਣੇ ਹੋ ਤਾਂ ਨੀਰਾ ਚੈੱਕ ਕਰਨ ਤੋਂ ਬਾਅਦ ਚ ਆਪਦੀ ਜਿਹੜੀ ਪੇਮੈਂਟ ਹੈ ਕਰ ਸਕਦੇ ਹੋ। ਕਿ ਨਹੀਂ ਬਾਈ ਜੀ?
ਠੀਕ ਹੈ ਵੀਰ ਜੀ।
ਠੀਕ ਹੈ ਨਾ?
ਬਾਈ ਆ ਦੇਖ ਸਕਦੇ ਹੋ ਯਾਰ ਤੁਸੀਂ, ਐਨ ਲੈ ਇਹ ਦੇਖੋ, ਐਨ ਸੋਨੇ ਵਰਗਾ ਪਿਆ ਹੈਗਾ। ਤੇ ਬਾਈ ਚੱਕ ਲਓ ਫੋਨ, ਜਿਹੜੇ ਬੱਕਰੀ ਪਾਲਕ ਵੀਰ ਹੁਣ ਨੀਰਾ ਮੰਗਾਉਣਾ ਚਾਹੁੰਦੇ ਨੇ ਕਿ ਸਿਆਲ ਚੱਲ ਪਿਆ, ਮੰਗਾ ਕੇ ਰੱਖ ਲਓ। ਬੋਰੀਆਂ ਬਾਈ ਨੇ ਭਰ ਕੇ ਰੱਖ ਰੱਖਿਆ ਨੇ, ਤੁਸੀਂ ਤਾਂ ਫੋਨ ਕਰਨਾ ਹੈ। ਕਿੰਨੇ ਚਿਰ 'ਚ ਜੇ ਕੋਈ ਨੇੜੇ ਤੇੜੇ ਆਪਣੇ ਆਰਡਰ ਕਰਦਾ, ਕਿੰਨੇ ਚਿਰ 'ਚ ਪਹੁੰਚਾ ਦਾਂਗੇ ਬਾਈ ਆਪਾਂ?
ਬਸ ਜੀ, ਜੇ ਨੇੜੇ ਤੇੜੇ ਆਰਡਰ ਕਰਦਾ 20-50 ਕਿਲੋਮੀਟਰ ਤੇ 2-3 ਘੰਟਿਆਂ ਚ ਪਹੁੰਚਾ ਦਾਂਗੇ ਜੀ।
2-3 ਘੰਟੇ?
ਹਾਂ, ਭਰ ਕੇ।
ਬਾਈ ਮੈਂ ਤਾਂ ਕਹਿੰਦਾ ਸੇਮ ਡੇ ਪਹੁੰਚ ਜੂ। ਜੇ ਤੁਸੀਂ ਅੱਜ ਆਰਡਰ ਕਰਦੇ ਹੋ ਤਾਂ ਸ਼ਾਮ ਤੱਕ ਤੁਸੀਂ ਆਪਦੇ ਪਸ਼ੂਆਂ ਨੂੰ ਨੀਰਾ ਪਾ ਲਓਗੇ।
ਬਿਲਕੁਲ।
ਬਾਈ ਫੁੱਲ ਗਾਰੰਟੀ ਲੈਂਦਾ ਹੈ, ਕਿਉਂਕਿ ਆਹ ਦੇਖ ਸਕਦੇ ਹੋ ਬੋਰੀਆਂ ਬਾਈ ਨੇ ਲਿਆ ਕੇ ਰੱਖ ਰੱਖੇ ਨੇ। ਮੈਂ ਕਹਿੰਦਾ 5-10 ਭਰ ਕੇ ਰੱਖਦੇ ਹੋਵੋਗੇ।
ਨਾ ਜੀ, ਭਰ ਕੇ ਬਾਅਦ ਛੱਡ ਕੇ ਆਉਣਾ ਜੀ ਹੁਣ।
ਹੁਣ ਵੀ ਛੱਡ ਕੇ ਆਉਣੇ ਹੋ?
ਹਾਂਜੀ।
ਲਓ ਵੀ ਭਰ ਕੇ ਛੱਡ ਕੇ ਆਊਗਾ ਬਾਈ ਹੁਣ ਵੀ, ਤੇ ਤੁਸੀਂ ਵੀ ਰਹਿ ਨਾ ਜਾਇਓ ਕਿਉਂਕਿ ਟੌਪ ਦਾ ਗਵਾਰੀ ਦਾ ਜਿਹੜਾ ਨੀਰਾ ਹੈਗਾ, ਮੂੰਗਫਲੀ ਦਾ ਹੀ ਬਾਈ ਐਂ ਹੁੰਦਾ ਹੈਗਾ?
ਮੂੰਗਫਲੀ ਦਾ ਹਾਂਜੀ, ਉਹ ਵਿੱਚ ਉਹਦੇ ਵਿੱਚ ਪੱਤਾ ਹੁੰਦਾ ਜੀ।
ਠੀਕ ਹੈ, ਉਹ ਵੀ ਐਂ ਸਾਫ਼ ਹੀ ਹੁੰਦਾ ਹੈਗਾ।
ਹਾਂਜੀ ਹਾਂਜੀ ਹਾਂ, ਸਾਫ।
ਲਓ ਵੀ ਮਿੱਤਰੋ, ਨੰਬਰ ਬਾਈ ਦਾ ਸਕਰੀਨ ਤੇ ਉੱਤੇ ਚਲਾਤਾ ਆਪਾਂ, ਤੇ ਚੱਕ ਲਓ ਫੋਨ ਤੇ ਕਰ ਲਓ ਕਾਲ। ਧੰਨਵਾਦ ਜੀ।